ਲੱਖ ਡੇਢ ਲੱਖ ਰੁਪਏ ਕਰਕੇ ਤੁਸੀਂ ਇਹ ਦੋਨਾਂ 'ਚ ਕੋਈ ਵੀ Verna ਕਾਰ ਪਸੰਦ ਆਉਂਦੀ ਹੈ, ਲੈ ਜਾਓ। ਤੇ ਦੋਸਤੋ, ਅੱਜ ਆਪਾਂ ਤੁਹਾਡੇ ਲਈ ਨਾ ਦੋ Verna ਕਾਰ ਦਾ ਸਟਾਕ ਲੈ ਕੇ ਆਏ, ਮਤਲਬ ਇੱਕ ਆਟੋਮੈਟਿਕ ਆ ਗਈ ਤੇ ਇੱਕ ਆ ਗਈ ਮੈਨੂਅਲ ਦੇ ਵਿੱਚ, ਤੇ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਤੁਹਾਨੂੰ ਲੈ ਕੇ ਦਵਾਂਗੇ। ਤੇ ਪਹਿਲਾਂ ਆਪਾਂ ਇਹਦੀ ਗੱਲ ਕਰਦੇ ਹਾਂ, ਕੀ ਡਿਟੇਲ ਆ ਕਮਲ ਇਹਦੀ?
ਵੀਰੇ, ਦੋ ਹਜ਼ਾਰ ਚੌਦਾਂ ਰਜਿਸਟਰਡ, ਪੰਦਰਾਂ ਮਾਡਲ ਹੈ, S X, second owner ਹੈ ਤੇ ਆਟੋਮੈਟਿਕ ਹੈ, ਛੇ ਏਅਰ ਬੈਗ ਵਾਲੀ।
ਠੀਕ ਹੈ ਠੀਕ ਹੈ।
ਇਹਦੀ ਜਿਹੜੀ ਡਿਮਾਂਡ ਕਿ ਆਪਾਂ ਦੇਣ ਵਾਲੇ ਰੇਟ ਦੱਸਾਂਗੇ ਚਾਰ ਲੱਖ ਸੱਠ ਹਜ਼ਾਰ ਰੁਪਏ।
ਮਤਲਬ ਕਿ ਰੇਟ ਮਾਰਕੀਟ ਟਰਾਈ ਕਰਕੇ ਜਾਣਾ, ਮਾਰਕੀਟ ਨਾਲ ਆਪਾਂ ਤੁਹਾਨੂੰ ਵਧੀਆ ਰੇਟਾਂ ਦੇ ਉੱਪਰ ਹੀ ਲੈ ਕੇ ਦਵਾਂਗੇ। ਬਿਲਕੁਲ ਟੌਪ ਐਂਡ ਵੇਰੀਐਂਟ ਹੈ, ਆਟੋਮੈਟਿਕ ਡੀਜ਼ਲ ਦੇ ਵਿੱਚ ਆ ਗਈ।
ਹਾਂਜੀ,
ਤੇ ਨੈਕਸਟ ਆ ਗਈ ਮੈਨੂਅਲ ਦੇ ਵਿੱਚ, ਆਰਸੀ ਦੇ ਉੱਪਰ ਸੋਲਾਂ ਹੂੰ, ਵੈਸੇ ਪੰਦਰਾਂ।
ਪੰਦਰਾਂ ਹੈ ਜੀ ਤੇ ਫਸਟ ਓਨਰ ਕਾਰ ਹੈ, ਵੀਆਈਪੀ ਨੰਬਰ ਲੱਗਿਆ ਹੋਇਆ, ਚੰਡੀਗੜ੍ਹ ਦਾ ਨੰਬਰ ਹੈ ਵੀਰੇ। ਨਵੀਂ ਗ੍ਰਿਲ ਚ ਕਾਰ ਆ ਗਈ, ਐਸ ਐਕਸ ਮਾਡਲ ਟੌਪ ਹੈ, ਛੇ ਏਅਰ ਬੈਗ ਵਾਲੀ ਇਹ ਵੀ।
ਠੀਕ ਆ ਠੀਕ ਆ। ਤੇ
ਹਾਂ, ਇਹਦੀ ਜਿਹੜੀ ਆਪਾਂ ਦੇਣ ਵਾਲਾ ਰੇਟ ਹੈ ਜਿਹੜਾ, ਉਹ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਫਾਈਨਾਂਸ ਦੋਨਾਂ ਉੱਪਰ ਹੋ ਜਾਏਗਾ? ਕਿੰਨਾ ਕਿੰਨਾ ਮਤਲਬ ਕਿ ਫਾਈਨਾਂਸ ਕਰਵਾ ਦੂੰਗੇ ਇਹਦੇ ਉੱਪਰ?
ਫਾਈਨਾਂਸ ਵੀਰੇ ਲੱਖ ਡੇਢ ਲੱਖ ਦਓ, ਬਾਕੀ ਫਾਈਨਾਂਸ ਹੋ ਜਾਊ।
ਪ੍ਰੋਫਾਈਲ ਵਧੀਆ ਲੈ ਕੇ ਨਾ, ਲੱਖ ਡੇਢ ਲੱਖ ਰੁਪਏ ਕਰਕੇ ਤੁਸੀਂ ਇਹ ਦੋਨਾਂ 'ਚ ਕੋਈ ਵੀ Verna ਕਾਰ ਪਸੰਦ ਆਉਂਦੀ ਹੈ, ਲੈ ਜਾਣਾ। ਵਾਈਟ ਕਲਰ ਦੇ ਵਿੱਚ ਨੇ, ਕੈਂਟ ਕੰਡੀਸ਼ਨ ਦੇ ਵਿੱਚ ਕਾਰਾਂ ਖੜੀਆਂ ਨੇ। ਖੜੀਆਂ ਕਿੱਥੇ ਨੇ? ਕ੍ਰਿਸਟਲ ਕਾਰਸ ਮੋਹਾਲੀ ਦੇ ਉੱਪਰ। ਸਕਰੀਨ ਤੇ ਵੀਰ ਦਾ ਨੰਬਰ ਆ ਰਿਹਾ ਨਾ, ਕਾਲ ਕਰ ਲੈਣਾ। ਧੰਨਵਾਦ ਦੋਸਤ।